ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ। ਅੱਜ ਇਸ ਵੀਡੀਓ 'ਚ ਦੱਸਿਆ ਜਾਵੇਗਾ ਕਿ ਜਿਨ੍ਹਾਂ ਦੀਆਂ ਮੁਰਗੀਆਂ ਆਂਡਾ ਨਹੀਂ ਦਿੰਦੀਆਂ ਤਾਂ ਉਹਨਾਂ ਦੇ ਕੀ ਕਾਰਨ ਹਨ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਜੋ ਹੋਰ ਮੁਰਗੀ ਪਾਲਣ ਬਾਰੇ ਵੀਡੀਓ ਮਿਲਦੀਆਂ ਰਹਿਣ। ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਤਾਂ ਪੂਰਾ ਦੇਖਿਆ ਕਰੋ, ਤਾਂ ਜੋ ਚੰਗੀ ਤਰ੍ਹਾਂ ਵੀਡੀਓ ਸਮਝ ਆ ਸਕੇ। ਤਾਂ ਵੀਡੀਓ ਬਣਾਉਣ ਲਈ ਕਾਫੀ ਮਿਹਨਤ ਕਰਦੇ ਹਾਂ, ਤਾਂ ਮਿਹਨਤ ਦਾ ਫਲ ਵੀ ਜ਼ਰੂਰ ਦਿੱਤਾ ਕਰੋ। ਤਾਂ ਜਿਨ੍ਹਾਂ ਦੀਆਂ ਮੁਰਗੀਆਂ ਸਰਦੀ ਦੇ ਮੌਸਮ ਵਿੱਚ ਆਂਡਾ ਨਹੀਂ ਦਿੰਦੀਆਂ, ਤਾਂ ਉਹਨਾਂ ਦਾ ਇਹੀ ਕਾਰਨ ਹੈ ਕਿ ਮੁਰਗੀਆਂ ਨੂੰ ਠੰਡ ਲੱਗ ਜਾਂਦੀ ਹੈ। ਤਾਂ ਇਹਨਾਂ ਦਾ ਸਰੀਰ ਦੀ ਜਿੰਨੀ ਵੀ ਮਟੀਰੀਅਲ ਤੰਦਰੁਸਤ ਰਹਿੰਦੀ ਹੈ, ਤਾਂ ਇਹ ਸਰਦੀ ਦੇ ਮੌਸਮ ਵਿੱਚ ਇਹਨਾਂ ਨੂੰ ਠੰਡ ਲੱਗ ਜਾਂਦੀ ਹੈ, ਤਾਂ ਸਰੀਰ ਸਰਦੀ ਦੇ ਮੌਸਮ ਵਿੱਚ ਘੱਟ ਕੰਮ ਕਰਦਾ ਹੈ, ਤਾਂ ਇਹਨਾਂ ਨੂੰ ਸਰਦੀ ਕਾਫੀ ਮਹਿਸੂਸ ਹੁੰਦੀ ਹੈ। ਤਾਂ ਆਂਡਾ ਲੈਣ ਲਈ ਜਿਹੜੇ ਵੀ ਫਾਰਮ ਦੇ ਅੰਦਰ ਜਾਂ ਕਿਸੇ ਕਮਰੇ ਅੰਦਰ ਮੁਰਗੀਆਂ ਪਾਲੀਆਂ ਹਨ, ਤਾਂ ਉਸ ਕਮਰੇ ਦੀ ਚੰਗੀ ਤਰ੍ਹਾਂ ਗਰਮੈਸ਼ ਬਣਾਈ ਰੱਖੋ, ਹੀਟਰ ਵਗੈਰਾ ਲਗਾ ਦਿਓ, ਤਾਂ ਸਰਚ ਲਾਈਟਾਂ ਵਗੈਰਾ ਲਗਾ ਦਿਓ। ਕਮਰੇ ਦਾ ਤਾਪਮਾਨ 30, 31, 32 ਦੇ ਟੈਂਪਰੇਚਰ ਡਿਗਰੀ ਦੇ ਵਿਚਕਾਰ ਹੋਣਾ ਚਾਹੀਦਾ ਹੈ। ਤਾਂ ਮੁਰਗੀਆਂ ਨੂੰ ਗਰਮ ਹੀ ਚੀਜ਼ ਖਿਲਾਓ, ਜਿਵੇਂ ਘਰ ਵਿੱਚ ਲਸਣ ਵਗੈਰਾ ਹੁੰਦਾ ਹੈ, ਤਾਂ ਲਸਣ ਵਗੈਰਾ ਹਫ਼ਤੇ 'ਚ ਤਿੰਨ ਚਾਰ ਵਾਰ ਖਿਲਾਉਂਦੇ ਰਹੋ। ਤਾਂ ਹੋਰ ਇੱਕ ਵੱਡੇ ਫਾਰਮਾਂ ਤੋਂ ਆਂਡੇ ਲਵਾਉਣ ਵਾਲੀ ਫੀਡ ਆਉਂਦੀ ਹੈ, ਲੇਅਰ ਫੀਡ। ਤਾਂ ਮੁਰਗੀ ਨੂੰ ਲੇਅਰ ਫੀਡ ਪਾਉਂਦੇ ਰਹੋ। ਤਾਂ ਘਰ ਦਾ ਬਣਾ ਬਣਾਇਆ ਦਾਣਾ ਲੇਅਰ ਫੀਡ 'ਚ ਰਲਾ ਕੇ ਦਿੰਦੇ ਰਹੋ।
ਤਾਂ ਮੁਰਗੀ ਦਾ ਸਰੀਰ ਦੀ ਸਮਰੱਥਾ ਦੀ ਕਮੀ ਪੂਰੀ ਲੇਅਰ ਫੀਡ ਕਰਦੀ ਰਹੇਗੀ, ਤਾਂ ਆਂਡਾ ਲਾਉਣ ਵਿੱਚ ਸਹਾਇਕ ਹੋਵੇਗੀ। ਤਾਂ ਮੁਰਗੀ ਦਾ ਸਰੀਰ ਕਾਫੀ ਗਰਮ ਰਹੇਗਾ, ਤਾਂ ਆਂਡਾ ਵੀ ਜਲਦੀ ਸਰਦੀਆਂ 'ਚ ਆਵੇਗਾ। ਤਾਂ ਮੁਰਗੀ ਦੀ ਸਮੇਂ ਸਮੇਂ ਟਾਈਮ ਦੇਖਭਾਲ ਕਰਦੇ ਰਹੋ, ਤਾਂ ਹੀ ਤੁਹਾਨੂੰ ਜਲਦੀ ਆਂਡਾ ਮਿਲੇਗਾ।